ਦੋਸਤੋ, ਇੱਕ ਪੰਜਾਬ ਦੇ ਵਿੱਚ ਜਿਹੜੀ ਆਪਣੇ ਬਿਮਾਰੀ ਜ਼ਿਆਦਾ ਵਾ, ਹਰੇਕ ਨੂੰ, ਮਾਂ ਨੂੰ, ਭੈਣ ਨੂੰ ਤੇ ਮਾਤਾ ਨੂੰ ਜ਼ਿਆਦਾ ਹੁੰਦੀਆਂ ਵਾ, ਔਰਤਾਂ ਨੂੰ ਇਹ ਬਿਮਾਰੀ ਜ਼ਿਆਦਾ ਹੁੰਦੀ ਆ, ਜਿਹਦੇ ਵਿੱਚ ਹੁੰਦਾ ਵਾ ਅੱਡੀਆਂ ਦੁਖਣ ਲੱਗ ਜਾਂਦੀਆਂ ਤੇ ਗੋਡੇ ਦੁਖਣ ਲੱਗ ਜਾਂਦੇ ਆ, ਜੋੜ ਦੁਖਣ ਲੱਗ ਜਾਂਦੇ ਆ, ਉਂਗਲਾਂ ਦੁਖਣ ਲੱਗ ਜਾਂਦੀਆਂ ਹੱਥਾਂ ਦੀਆਂ। ਇਹਦਾ ਕਾਰਨ ਕੀ ਆ? ਕਾਰਨ ਇਹਦਾ ਹੈਗਾ ਬੇਹੀ ਦਾਲ ਸਬਜ਼ੀ, ਕਿਉਂਕਿ ਅਕਸਰ ਜ਼ਿਆਦਾਤਰ ਆਪਣੀਆਂ ਔਰਤਾਂ ਜਿਹੜੀਆਂ ਘਰਾਂ ਦੇ ਵਿੱਚ ਹੁੰਦੀਆਂ, ਉਹ ਕਰਦੀਆਂ ਕੀ ਆ, ਜੋ ਵੀ ਦਾਲ ਸਬਜ਼ੀ ਬਚ ਜਾਂਦੀ ਆ, ਕੌਲੀ ਦੋ ਕੌਲੀਆਂ ਜਿਹੜੀ ਰਾਤ ਬਚ ਜਾਂਦੀ ਆ, ਤਾਂ ਉਹਨੂੰ ਉਹ ਰੱਖ ਲੈਂਦੀਆਂ ਵਾ। ਹਾਲਾਂਕਿ ਬੰਦਿਆਂ ਨੂੰ ਤਾਂ ਚੱਲ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ, ਉਹਨਾਂ ਨੂੰ ਨਵੀਂ ਤੇ ਤਾਜ਼ੀ ਬਣਾ ਕੇ ਦੇ ਦਿੰਦੀਆਂ ਵਾ, ਪਰ ਆਪ ਉਹ ਉਹੀ ਦਾਲ ਸਬਜ਼ੀ ਨੂੰ ਗਰਮ ਕਰਕੇ ਖਾ ਲੈਂਦੀਆਂ ਨੇ। ਜੇ ਸਵੇਰ ਵਾਲੀ ਪਈ ਆ ਤਾਂ ਸ਼ਾਮ ਨੂੰ ਖਾ ਲੈਣੀ ਆ ਉਹਨਾਂ ਨੇ, ਦੁਪਹਿਰ ਨੂੰ ਖਾ ਲੈਣੀ ਆ। ਜੇ ਰਾਤ ਵਾਲੀ ਬਚੀ ਵੀ ਪਈ ਆ ਤਾਂ ਉਹਨਾਂ ਨੇ ਸਵੇਰ ਨੂੰ ਗਰਮ ਕਰਕੇ ਉਹੀ ਖਾ ਲੈਣੀ ਆ। ਉਹਦਾ ਸਿੱਟਾ ਕੀ ਨਿਕਲਦਾ ਵਾ? ਉਹ ਬੇਹੀ ਦਾਲ ਸਬਜ਼ੀ ਦੇ ਕਾਰਨ ਜਿਹੜਾ ਜੋੜਾਂ ਦਾ ਦਰਦ ਆ, ਉਂਗਲਾਂ ਦਾ ਦਰਦ ਆ, ਅੱਡੀਆਂ ਦਾ ਦਰਦ ਆ, ਗੋਡਿਆਂ ਦਾ ਦਰਦ ਆ, ਇਹ ਔਰਤਾਂ ਦੇ ਵਿੱਚ ਜ਼ਿਆਦਾ ਹੋ ਜਾਂਦਾ। ਸੋ ਬੇਹੀ ਦਾਲ ਸਬਜ਼ੀ ਬਿਲਕੁਲ ਵੀ ਨਾ ਖਾਓ, ਉਨੀ ਕੁ ਬਣਾਓ ਜਿੰਨੀ ਕੁ ਖਾਧੀ ਜਾਵੇ। ਜੇ ਕਿਸੇ ਕਾਰਨ ਜ਼ਿਆਦਾ ਬਣ ਵੀ ਜਾਵੇ ਤਾਂ ਉਹਨੂੰ ਕਿਸੇ ਨੂੰ ਨਾਲ ਦੀ ਨਾਲ ਹੀ ਤਾਜ਼ੀ ਬਣੀ ਨੂੰ ਦਾਨ ਕਰ ਦਿਓ, ਕਿਸੇ ਗੁਆਂਢੀ ਨੂੰ ਦੇ ਦਿਓ, ਕਿਸੇ ਆਪਣੇ ਭੈਣ ਭਾਈ ਨੂੰ, ਹੋਰ ਨੂੰ, ਸਕੇ ਸੰਬੰਧੀ ਨੂੰ, ਨੇੜੇ ਤੇੜੇ ਜੋ ਵੀ ਹੈਗਾ ਵਾ, ਤਾਂ ਉਹਨਾਂ ਨੂੰ ਦੇ ਦਿਓ ਖਾਣ ਨੂੰ, ਕਿਸੇ ਨੂੰ ਵੀ ਦੇ ਦਿਓ ਵੀ ਜਿਹੜੀ ਖਾਧੀ ਜਾਵੇ ਤਾਜ਼ੀ ਤਾਜ਼ੀ। ਉਹ ਜਦੋਂ ਬੇਹੀ ਹੋ ਜਾਂਦੀ ਆ ਤਾਂ ਉਹਦੇ ਵਿੱਚ ਜਿਹੜੇ ਤੱਤ ਆ, ਜਿਹੜੇ ਪੌਸ਼ਟਿਕ ਤੱਤ ਆ ਸਰੀਰ ਵਾਸਤੇ ਸਰੀਰ ਵਾਸਤੇ ਉਹ ਨਸ਼ਟ ਹੋ ਜਾਂਦੇ ਆ। ਪਰ ਜੇਕਰ ਫਿਰ ਵੀ ਕਿਸੇ ਨੂੰ ਪ੍ਰੋਬਲਮ ਹੈਗੀ ਆ ਵੀ ਅੱਡੀਆਂ ਜ਼ਿਆਦਾ ਦੁਖਦੀਆਂ ਵਾ, ਉਂਗਲਾਂ ਦੇ ਵਿੱਚ ਦਰਦ ਰਹਿੰਦਾ ਵਾ, ਪੈਰਾਂ ਦੀਆਂ ਉਂਗਲਾਂ, ਹੱਥਾਂ ਦੀਆਂ ਉਂਗਲਾਂ ਦੇ ਵਿੱਚ ਵੀ ਚੀਸਾਂ ਰਹਿੰਦੀਆਂ ਵਾ, ਦਰਦ ਉੱਠਦੇ ਆ, ਤਾਂ ਉਹਨਾਂ ਵਾਸਤੇ ਇਲੈਕਟ੍ਰੋ ਹੋਮੋਪੈਥੀ ਦਾ ਇਹ ਬਹੁਤ ਵਧੀਆ ਨੁਕਤਾ ਡਾਕਟਰ ਬੀ ਐਸ ਕੇ ਵਾਲਿਆਂ ਦਾ। ਇਹ ਚੀਜ਼ਾਂ ਵਰਤ ਲਓ, ਤਿੰਨ ਸ਼ੀਸ਼ੀਆਂ ਇਹ। ਇੱਕ ਹੈਗੀ ਆ ਪੀਣ ਵਾਲੀ ਸਿਰਪ, ਇਹ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਟਾਈਮ ਇਹਦਾ ਯਾਨੀ ਕਿ ਪੰਜ ਤੋਂ ਦਸ ਐਮ ਐਲ ਹੁੰਦਾ ਵਾ, ਇੱਕ ਇੱਕ ਚਮਚਾ ਹੀ ਲੈ ਲਓ ਤਿੰਨੇ ਟਾਈਮ ਤੁਸੀਂ, ਸਵੇਰੇ, ਦੁਪਹਿਰੇ, ਸ਼ਾਮ, ਤੇ ਤੁਹਾਡੇ ਜਿਹੜਾ ਜੋੜਾਂ ਦਾ ਦਰਦ ਆ ਉਹ ਬਿਲਕੁਲ ਆਰਾਮ ਆਉਣਾ ਸ਼ੁਰੂ ਹੋ ਜਾਊਗਾ। ਤੇ ਨਾਲ ਇੱਕ ਇਹਦੀਆਂ ਵੀਹ ਬੂੰਦਾਂ ਯੂਰਿਕ ਐਸਿਡ ਦੀਆਂ ਤੇ ਵੀਹ ਬੂੰਦਾਂ ਹੀ ਪਿੱਟੀ ਬੀ, ਇਹਦੀਆਂ ਵੀ ਵੀਹ ਬੂੰਦਾਂ ਲੈਣੀਆਂ ਆਪਾਂ। ਵੀਹ ਵੀਹ ਬੂੰਦਾਂ ਦੋਨੇ ਸ਼ੀਸ਼ੀਆਂ ਦੀਆਂ ਪਾਣੀ 'ਚ ਪਾ ਕੇ ਲੈਣੀਆਂ ਤੇ ਦਸ ਪੰਦਰਾਂ ਮਿੰਟ ਦੇ ਫਰਕ ਦੇ ਨਾਲ ਜਿਹੜੀ ਪੀਣ ਵਾਲੀ ਇਹ ਸੀਰਪ ਆ ਇਹ ਲੈਣੀ ਆ। ਤੇ ਤੁਹਾਡਾ ਜਿਹੜਾ ਜੋੜਾਂ ਦਾ ਦਰਦ ਆ ਜਾਂ ਯੂਰਿਕ ਐਸਿਡ ਵਧਿਆ ਪਿਆ, ਗਠੀਆ ਹੋਇਆ ਪਿਆ ਆ, ਉਹਦੇ ਵਾਸਤੇ ਸਾਰਿਆਂ ਨਾਲੋਂ ਵਧੀਆ ਇਹ ਨੁਕਤਾ ਵਾ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ। ਮੰਗਵਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਸੰਪਰਕ।